ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਪੰਜਾਬ ਪੁਲਿਸ ਦੇ ਵੱਲੋਂ ਦੀਵਾਲੀ ਤੋਂ ਪਹਿਲਾਂ ਰੇਡਾਂ ਮਾਰ ਦਿੱਤੀਆਂ ਗਈਆਂ ਨੇ। ਆਬਕਾਰੀ ਵਿਭਾਗ ਦੇ ਨਾਲ, ਜਾਣੀ ਕਿ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਸਾਂਝਾ ਆਪਰੇਸ਼ਨ ਕੀਤਾ ਗਿਆ। ਫਿਰੋਜ਼ਪੁਰ ਦੇ ਵਿੱਚ ਵੱਡਾ ਐਕਸ਼ਨ ਕੀਤਾ ਗਿਆ, ਜਿਸ ਦੇ ਵਿੱਚ ਪੁਲਿਸ ਨੂੰ ਸੂਹ ਮਿਲਦੀ ਆ ਕਿ ਝੋਨੇ ਦੇ ਖੇਤਾਂ ਦੇ ਵਿੱਚ ਲਾਹਣ ਲੁਕੋ ਕੇ ਰੱਖਿਆ ਗਿਆ, ਜਿਹੜੇ ਨਜਾਇਜ਼ ਸ਼ਰਾਬ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਉਸ ਸੂਹ ਦੇ ਉੱਪਰ ਪੁਲਿਸ ਨੇ ਫਿਰ ਰੇਡ ਕੀਤੀ ਤੇ ਫਿਰ ਝੁੱਗੇ ਨਿਹੰਗਾ ਵਾਲੇ ਦੇ ਇਲਾਕੇ ਦੇ ਵਿੱਚ ਖੇਤਾਂ ਦੇ ਵਿੱਚੋਂ ਨਜਾਇਜ਼ ਸ਼ਰਾਬ ਜਿਹੜੀ ਤਕਰੀਬਨ ਦੱਸਿਆ ਜਾ ਰਿਹਾ ਡੇਢ ਸੌ ਤੋਂ ਲੈ ਕੇ ਦੋ ਸੌ ਲੀਟਰ ਤੱਕ ਬਰਾਮਦ ਕੀਤੀ ਗਿਆ ਤੇ ਨਾਲ ਦੀ ਨਾਲ ਚਾਰ ਵਿਅਕਤੀਆਂ ਦੇ ਉੱਪਰ ਪਰਚਾ ਵੀ ਦਰਜ ਕੀਤਾ ਗਿਆ। ਤੇ ਨਾਲ ਇਹ ਵੀ ਖਬਰ ਹੈ ਕਿ ਜਿਹੜੇ ਚਾਰ ਵਿਅਕਤੀਆਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ, ਮੌਕੇ ਤੋਂ ਫਰਾਰ ਹੋ ਚੁੱਕੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਮਾਮਲਾ ਦਰਜ ਕਰ ਲਿਆ ਗਿਆ, ਅੱਗੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰ ਦੀਵਾਲੀ ਤੋਂ ਪਹਿਲਾਂ ਬਹੁਤ ਅਹਿਮ ਖਬਰ ਹੈ, ਪੁਲਿਸ ਨੂੰ ਸੂਈਏ ਨੇ ਰਿਪੋਰਟ ਕੀਤੀ ਕਿ ਝੁੱਗੇ ਨਿਹੰਗਾਂ ਵਾਲੇ ਇਲਾਕੇ ਦੇ ਵਿੱਚ, ਫਿਰੋਜ਼ਪੁਰ ਦੇ ਇਸ ਇਲਾਕੇ ਦੇ ਵਿੱਚ ਜਿਹੜਾ ਲਾਹਣ ਲੁਕੋ ਕੇ ਰੱਖਿਆ ਹੋਇਆ ਪਾਲੀਥੀਨ ਦੇ ਵਿੱਚ ਪਾ ਕੇ ਜਾਂ ਫਿਰ ਡਰਮੀਆਂ ਦੇ ਵਿੱਚ ਪਾ ਕੇ ਝੋਨੇ ਦੇ ਖੇਤਾਂ ਦੇ ਵਿੱਚ ਦੱਬੀ ਹੋਈ ਆ, ਤਾਂ ਪੁਲਿਸ ਨੇ ਉਸ ਸੂਹ ਦੇ ਉੱਪਰ ਜਦੋਂ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ, ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਸਾਰੀ ਗੱਲਬਾਤ ਸਾਂਝੀ ਕਰਕੇ ਸਾਂਝਾ ਸਰਚ ਆਪਰੇਸ਼ਨ ਚਲਾਇਆ, ਜਿਸ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਮਿਲਦੀ ਆ। ਡੇਢ ਸੌ ਤੋਂ ਲੈ ਕੇ ਦੋ ਸੌ ਲੀਟਰ ਤੱਕ ਲਾਹਣ ਬਰਾਮਦ ਕੀਤੀ ਗਈ, ਨਜਾਇਜ਼ ਸ਼ਰਾਬ ਆ ਜਿਹੜੀ ਉਹ ਬਰਾਮਦ ਕੀਤੀ ਗਈ ਆ। ਚਾਰ ਵਿਅਕਤੀਆਂ ਦੇ ਉੱਪਰ ਮਾਮਲਾ ਦਰਜ ਕਰ ਲਿਆ ਗਿਆ। ਦੀਵਾਲੀ ਤੋਂ ਪਹਿਲਾਂ ਬਹੁਤ ਵੱਡਾ ਐਕਸ਼ਨ ਕੀਤਾ ਗਿਆ। ਹਾਲਾਂਕਿ ਪੁਲਿਸ ਨੂੰ ਅੰਦਾਜ਼ੇ ਇਹ ਵੀ ਨੇ ਕਿ ਜਿਹੜੀ ਨਜਾਇਜ਼ ਸ਼ਰਾਬ ਆ ਦੀਵਾਲੀ ਮੌਕੇ ਇਹਨਾਂ ਤਸਕਰਾਂ ਨੇ ਅੱਗੇ ਜਿਹੜੀ ਇਹਨਾਂ ਲੋਕਾਂ ਨੇ ਅੱਗੇ ਸਪਲਾਈ ਕਰਨੀ ਸੀ, ਜਿਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਨੁਕਸਾਨ ਵੀ ਹੋ ਸਕਦਾ, ਕਿਉਂਕਿ ਬਹੁਤ ਵਾਰ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਦੇ ਨਾਲ ਜੋ ਇਸ ਤਰੀਕੇ ਨਜਾਇਜ਼ ਸ਼ਰਾਬਾਂ ਵਿਕਦੀਆਂ ਨੇ, ਉਸ ਦੇ ਨਾਲ ਕਿਸ ਤਰੀਕੇ ਮੌਤਾਂ ਤੱਕ ਹੋ ਜਾਂਦੀਆਂ ਨੇ। ਤੇ ਇਸੇ ਇੱਕ ਡਰੱਗ ਨੈਕਸਸ ਦਾ ਵੱਡਾ ਪਰਦਾਫਾਸ਼ ਕੀਤਾ ਫਿਰੋਜ਼ਪੁਰ ਪੁਲਿਸ ਨੇ। ਐਕਸਾਈਜ਼ ਡਿਪਾਰਟਮੈਂਟ ਦੇ ਨਾਲ, ਆਬਕਾਰੀ ਡਿਪਾਰਟਮੈਂਟ ਦੇ ਨਾਲ ਰਲ ਕੇ ਵੱਡਾ ਸਰਚ ਆਪਰੇਸ਼ਨ ਚਲਾ ਕੇ ਡੇਢ ਸੌ ਤੋਂ ਲੈ ਕੇ ਦੋ ਸੌ ਲੀਟਰ ਤੱਕ ਲਾਹਣ ਬਰਾਮਦ ਕੀਤਾ ਗਿਆ ਤੇ ਨਾਲ ਚਾਰ ਲੋਕਾਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ ਹੈ।
ਝੁੱਗੇ ਨਿਹੰਗਾਂ ਵਾਲੇ ਵਿੱਚ ਅ, ਵੱਡੀ ਮਾਤਰਾ ਦੇ ਵਿੱਚ ਸ਼ਰਾਬ ਫੜੀ ਗਈ, ਅਲਕੋਹਲ ਫੜੀ ਗਈ ਹੈ, ਕੀ ਕਹਿਣਾ ਚਾਹੋਗੇ ਸਰ?
ਅੱਜ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਥਾਣਾ ਸਦਰ ਵਿਖੇ ਕਿ ਇੱਕ ਝੁੱਗੇ ਨਿਹੰਗਾਂ ਵਿਖੇ ਕਿਤੇ ਸ਼ਰਾਬ ਲੁਕੋ ਕੇ ਰੱਖੀ ਹੈ, ਜਿਸ ਤੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਨਾਲ ਐਕਸਾਈਜ਼ ਡਿਪਾਰਟਮੈਂਟ ਨੂੰ ਲੈ ਕੇ, ਉਹਨਾਂ ਦੀ ਟੀਮ ਨੂੰ ਨਾਲ ਲੈ ਕੇ ਐਸਐਚਓ ਨੇ ਉਸ ਜਗ੍ਹਾ ਨੂੰ ਕੋਰਡਨ ਕੀਤਾ ਅਤੇ ਕੋਰਡਨ ਤੋਂ ਸਰਚ ਤੋਂ ਬਾਅਦ ਇਹ ਪਾਇਆ ਗਿਆ ਕਿ ਉੱਥੇ ਤਕਰੀਬਨ ਡੇਢ ਸੌ ਤੋਂ ਉੱਤੇ ਲੀਟਰ, ਡੇਢ ਪੌਣੇ ਦੋ ਸੌ ਲੀਟਰ ਸਾਨੂੰ ਜਿਹੜੀ ਹੈ ਇੱਕ ਅਲਕੋਹਲ ਮਿਲੀ ਹੈ, ਠੀਕ ਹੈ, ਜੋ ਇਮੀਡੀਏਟਲੀ ਅਸੀਂ ਉਹਨੂੰ ਉੱਥੇ ਚੈੱਕ ਕੀਤਾ।
ਜੋ ਇਹ ਪਾਇਆ ਗਿਆ ਕਿ ਉੱਥੋਂ ਪਿੰਡ ਦੇ ਚਾਰ ਵਿਅਕਤੀਆਂ ਦੇ ਇਹਨੂੰ ਇੱਥੇ ਲਿਆਂਦਾ ਸੀ ਤੇ ਇਹਨੂੰ ਵੇਚਣਾ ਸੀ ਦੀਵਾਲੀ ਦੇ ਦਿਨਾਂ ਦੇ ਵਿੱਚ, ਜੋ ਇਮੀਡੀਏਟਲੀ ਉੱਤੇ ਕੇਸ ਰਜਿਸਟਰ ਕੀਤਾ ਗਿਆ। ਜਿਹੜੇ ਉਹ ਬੰਦੇ ਹਜੇ ਫਰਾਰ ਨੇ, ਉਹਨਾਂ ਦੇ ਲਈ ਵੱਖ-ਵੱਖ ਅਸੀਂ ਰੇਡ ਪਾਰਟੀਆਂ ਬਣਾਤੀਆਂ, ਜਿਹਨੂੰ ਕਿ ਇਮੀਡੀਏਟਲੀ ਗ੍ਰਿਫਤਾਰ ਕਰ ਲਿਆ ਜਾਏਗਾ। ਕੇਸ ਜਿਹੜਾ ਹੈਗਾ ਰਜਿਸਟਰ ਕਰ ਦਿੱਤਾ ਗਿਆ।
ਸਰ, ਕਿੰਨੇ ਵਿਅਕਤੀਆਂ ਦੇ ਉੱਪਰ ਕੇਸ ਦਰਜ ਹੈ?
ਇਹ ਚਾਰ ਵਿਅਕਤੀਆਂ ਤੇ ਕੇਸ ਰਜਿਸਟਰ ਕੀਤਾ ਜੀ।
ਸਰ, ਇਹਦੇ ਜਿਹੜਾ ਮਨੁੱਖੀ ਜੀਵਨ ਤੇ ਕੀ ਫਰਕ ਪੈਂਦਾ ਜੀ ਇਹਦੇ ਨਾਲ?
ਉਹਦੇ ਵਿੱਚ ਕੋਈ ਇਹ ਇਹ ਆਮ ਅਲਕੋਹਲ ਹੈ।
ਇਹ ਜਿਹੜਾ ਅ, ਇਹਨੂੰ ਦੇਖਣ ਤੇ ਇਸ ਤਰ੍ਹਾਂ ਲੱਗਦਾ, ਜਿਹੜਾ ਹਜੇ ਅਸੀਂ ਇਹਦੇ ਚੋਂ ਸੈਂਪਲ ਲਏ ਆ, ਉਹਦੀ ਟੈਸਟ ਰਿਪੋਰਟ ਸਾਡੇ ਕੋਲ ਇੱਕ ਦੋ ਦਿਨਾਂ 'ਚ ਆ ਜਾਏਗੀ। ਦੇਖਣ ਤੇ ਇਹ ਜਿਹੜਾ ਇਹਨੂੰ ਐਕਸਟਰਾ ਨਿਊਟਰਲ ਅਲਕੋਹਲ ਕਹਿੰਦੇ ਆ, ਜਿਹਦੇ ਤੋਂ ਸ਼ਰਾਬ ਬਣਦੀ ਹੈ, ਬੇਸਿਕਲੀ ਪੀਣ ਯੋਗ ਸ਼ਰਾਬ ਹੁੰਦੀ ਹੈ। ਇਹਨੂੰ ਪਬਲਿਕ ਨੂੰ ਇਹਦੇ 'ਚ ਪੈਨਿਕ ਕਰਨ ਦੀ ਲੋੜ ਨਹੀਂ ਹੈ। ਉਹ ਸਾਰੀ ਸ਼ਰਾਬ ਪੁਲਿਸ ਡਿਪਾਰਟਮੈਂਟ ਤੇ ਐਕਸਾਈਜ਼ ਨੇ ਮਿਲ ਕੇ ਉਹਨੂੰ ਜ਼ਬਤ ਕਰ ਲਿਆ ਔਰ ਪਰਚਾ ਦਰਜ ਹੋ ਗਿਆ। ਤੇ ਇਸ ਤਰ੍ਹਾਂ ਦੀ ਇਹ ਜਿਹੜੀ ਵੈਸੇ ਪੀਣ ਯੋਗ ਸ਼ਰਾਬ ਹੈ, ਪਰ ਇਹਦੀ ਕੰਸੰਟ੍ਰੇਸ਼ਨ ਜ਼ਿਆਦਾ ਹੁੰਦੀ ਹੈ, ਡਿਗਰੀ ਜ਼ਿਆਦਾ ਹੁੰਦੀ ਹੈ, ਇਸ ਕਰਕੇ ਨਹੀਂ ਪੀਣੀ ਚਾਹੀਦੀ। ਸੋ ਸਾਡੀ ਪਬਲਿਕ ਨੂੰ ਪੁਰਜ਼ੋਰ ਅਪੀਲ ਹੈ ਕਿ ਉਹ ਜੇਕਰ ਕਿਸੇ ਵੀ ਅਜਿਹੇ ਵਿਅਕਤੀ ਕੋਲੋਂ ਸ਼ਰਾਬ ਲੈਂਦੇ ਹੈ, ਉਸ ਨੂੰ ਬਿਲਕੁਲ ਨਾ ਪੀਣ ਤੇ ਇਹ ਆਮ ਸ਼ਰਾਬ ਦੇ ਠੇਕੇ ਤੋਂ ਲੈ ਕੇ ਸ਼ਰਾਬ।
ਸਰ, ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਪੀਣ ਨਾਲ ਕਈ ਮੌਤਾਂ ਹੋਈਆਂ ਨੇ। ਅੱਜ ਫਿਰੋਜ਼ਪੁਰ ਪੁਲਿਸ ਵੱਲੋਂ, ਅਬਕਾਰੀ ਵਿਭਾਗ ਵੱਲੋਂ, ਪੁਲਿਸ ਵਿਭਾਗ ਵੱਲੋਂ ਵੱਡੀ ਕਾਮਯਾਬੀ ਮਿਲੀ ਹੈ ਵੀ ਜੋ ਸ਼ਰਾਬ ਨਜਾਇਜ਼ ਨੇ ਬਿਲਕੁਲ ਪ੍ਰਾਪਤ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ?
ਨਹੀਂ, ਉਹ ਇਹ ਅੰਮ੍ਰਿਤਸਰ ਵਾਲਾ ਕੇਸ ਤਾਂ ਨਹੀਂ ਜਾਪ ਰਿਹਾ, because ਇਹ ਸ਼ਰਾਬ ਜਿਹੜੀ ਹੈ ਐਕਸਟਰਾ ਨਿਊਟਰਲ ਅਲਕੋਹਲ ਹੈ। ਉਹ ਮੈਥਨੋਲ ਸੀ। ਜਿਹੜੀ ਅੰਮ੍ਰਿਤਸਰ ਦੇ ਵਿੱਚ ਟ੍ਰੈਜੇਡੀ ਹੋਈ ਸੀ, ਉਹ ਮੈਥਨੋਲ ਸੀ, ਇਹ ਮੈਥਨੋਲ ਨਹੀਂ ਲੱਗਦਾ।
ਤਾਂ ਇਹ ਤਾਂ ਇੱਕ ਤਰ੍ਹਾਂ ਦੀ ਸ਼ਰਾਬ ਹੈ ਜਿਹਨੂੰ ਇਮੀਡੀਏਟਲੀ
ਸਰ, ਜਿਹੜੀ ਇਹ ਚੀਜ਼ ਫੜੀ ਫੜੀ ਗਈ ਹੈ, ਜਿਹੜੀ ਚੀਜ਼ ਸਰ ਫੜੀ ਗਈ ਹੈ ਸਰ, ਉਹਦੇ ਵਿੱਚ ਔਰ ਉਹਦੇ ਵਿੱਚ ਅੰਤਰ ਕੀ ਹੈ ਸਰ? ਕਿੰਨਾ ਕੁ ਅੰਤਰ ਹੈ ਜੀ ਉਹਦੇ 'ਚ?
ਜੀ ਜੀ
ਨਹੀਂ, ਉਹ ਇੰਡਸਟਰੀਅਲ ਪ੍ਰੋਡਕਟ ਹੈ ਮੈਥਨੋਲ, ਇਹ ਡਿਸਟਿਲਰੀ ਪ੍ਰੋਡਕਟਸ ਹੁੰਦੇ ਆ ਜਾਂ ਜਿਹੜੀ ਜਿਹਦੇ ਜਿਹੜੀ ਸ਼ਰਾਬ ਦੀ ਆਮ ਡਿਸਟਿਲੇਸ਼ਨ ਹੁੰਦੀ ਹੈ, ਦੋਨਾਂ 'ਚ ਬਹੁਤ ਫਰਕ ਹੈ। ਕੈਮੀਕਲ ਕੰਪੋਜੀਸ਼ਨ ਦਾ ਕਾਫੀ ਫਰਕ ਹੈ।
ਠੀਕ ਹੈ।
Thank you.
ਝੁੱਗੇ ਨਿਹੰਗਾ।